ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਸਵੇਰ ਸਵੇਰੇ ਅੱਜ ਬਾਰਿਸ਼ ਸਟਾਰਟ ਹੋ ਗਈ ਹੈ, ਕਿਉਂਕਿ ਗਰਮੀ ਨੇ ਬੜੇ ਪਰੇਸ਼ਾਨ ਕਰ ਰੱਖਿਆ ਸੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ। ਜਿਹੜੇ ਕਿਚਨ ਦੇ ਵਿੱਚ ਲੇਡੀਜ਼ ਕੰਮ ਕਰਦੀਆਂ ਨੇ, ਉਹਨਾਂ ਨੂੰ ਥੋੜ੍ਹੀ ਰਾਹਤ ਮਿਲੂਗੀ, ਥੋੜ੍ਹਾ ਮੌਸਮ ਚੇਂਜ ਹੋਊਗਾ, ਕੰਮ ਕਰਨੇ 'ਚ ਜ਼ਿਆਦਾ ਦਿੱਕਤ ਨਹੀਂ ਹੋਵੇਗੀ। ਫਿਰ ਆ ਗਏ ਹਾਂ ਆਪਾਂ ਆਪਣੇ ਕਿਚਨ ਦੇ ਵਿੱਚ। ਬਾਰਿਸ਼ ਹੋਵੇ ਤੇ ਖੀਰ ਪੂੜੇ ਨਾ ਬਣੇ, ਇੱਦਾਂ ਨਹੀਂ ਹੋ ਸਕਦਾ। ਅਤੇ ਸਾਡੇ ਘਰ 'ਚ ਤਾਂ ਬੜਾ ਉਹ ਹੈ, ਜੇ ਬਾਰਿਸ਼ ਹੋ ਜਾਂਦੀ ਹੈ, ਖੀਰ ਪੂੜਿਆਂ ਦਾ ਔਡਰ ਲੱਗ ਜਾਂਦਾ ਹੈ। ਸਵੇਰੇ ਸਵੇਰੇ ਬਣਾਏ ਆਪਾਂ ਨੇ ਖੀਰ ਪੂੜੇ, ਸਾਰਿਆਂ ਨੇ ਛਕੇ ਅਤੇ ਬਹੁਤ ਸਵਾਦ ਬਣੀ ਸੀ ਅੱਜ ਖੀਰ ਪੂੜੇ। ਉਸ ਤੋਂ ਬਾਅਦ ਆ ਗਏ ਆਪਾਂ ਸ਼ਾਮ ਨੂੰ। ਸ਼ਾਮ ਨੂੰ ਬਣਾਈ ਮੈਂ ਚਟਨੀ। ਚਟਨੀ ਨਾਲ ਰੋਟੀ ਬਹੁਤ ਟੇਸਟੀ ਲੱਗਦੀ ਹੈ ਜੀ, ਅਤੇ ਨਾ ਖਾਸ ਕਰ ਕੁੰਡੇ ਦੀ ਚਟਨੀ ਹੋਵੇ। ਕੁੰਡੇ ਦੇ ਵਿੱਚ ਜਿਹੜੀ ਕੁੱਟੀ ਹੋਵੇ ਚਟਨੀ ਨਾ, ਉਹਦਾ ਟੇਸਟ ਡਬਲ ਹੋ ਜਾਂਦਾ ਹੈ। ਅਤੇ ਆਪਾਂ ਨੇ ਕੁੰਡੀ ਦੇ ਵਿੱਚ ਕੁੱਟੀ ਚਟਨੀ ਅਤੇ ਉਸ ਤੋਂ ਬਾਅਦ ਫਿਰ ਹਾਰੇ ਦੇ ਵਿੱਚ ਧਰਾਂਗੇ ਦਾਲ। ਦਾਲ ਬਣੇਗੀ ਅੱਜ ਸਾਬਤ ਉੜਦ ਅਤੇ ਚਣਿਆਂ ਦੀ, ਅਤੇ ਹਾਰੇ ਦੀ ਦਾਲ ਦਾ ਟੇਸਟ ਆਪਣਾ ਹੀ ਹੁੰਦਾ ਹੈ, ਕੁੱਕਰ ਵਾਲੀ ਦਾਲ ਦਾ ਆਪਣਾ ਹੀ। ਹਾਰੇ ਵਾਲੀ ਦਾਲ ਆਰਾਮ ਆਰਾਮ ਨਾਲ ਬਣਦੀ ਹੈ ਅਤੇ ਬਹੁਤ ਟੇਸਟੀ ਬਣਦੀ ਹੈ। ਇੱਧਰ ਮੇਰੇ ਜਦੋਂ ਮੈਂ ਦਾਲ ਧਰਨ ਆਈ, ਹਾਰੇ ਦੀ ਹਾਲਤ ਦੇਖੀ, ਹਾਰਾ ਤਿੜਨਾ ਸਟਾਰਟ ਹੋ ਗਿਆ ਹੈ ਅਤੇ ਆਪਾਂ ਇੱਕ ਦਿਨ ਇਹਦੀ ਵੀ ਮੁਰੰਮਤ ਕਰਾਂਗੇ, ਨਹੀਂ ਬਾਰਿਸ਼ਾਂ 'ਚ ਸਲਾਬ ਆ ਕੇ ਇਹ ਜ਼ਿਆਦਾ ਟੁੱਟ ਜਾਣਾ ਹੈ। lucky ਸੋ ਰਿਹਾ ਸੀ, lucky ਨੇ ਰੋਟੀ ਨਹੀਂ ਖਾਧੀ। ਜਦੋਂ ਇਹ ਨੀਂਦ ਦੇ ਵਿੱਚ ਹੁੰਦਾ ਹੈ, ਫਿਰ ਸਭ ਕੁਝ ਭੁੱਲ ਜਾਂਦਾ ਹੈ। ਅਤੇ ਇਹ ਟਾਈਮ ਸ਼ਾਮ ਦਾ ਸੀ। ਸ਼ਾਮ ਨੂੰ ਮੌਸਮ ਨੇ ਦਿੱਤਾ ਸਿਗਨਲ, ਸੰਝ ਫੁੱਲ ਗਈ ਹੈ, ਪੀਲੀ ਪੀਲੀ ਰੋਸ਼ਨੀ ਹੋ ਗਈ ਹੈ ਅਤੇ ਕੱਲ੍ਹ ਨੂੰ ਬਾਰਿਸ਼ ਦਾ ਰੁਖ ਜ਼ਰੂਰ ਹੋਊਗਾ। ਅਤੇ ਸਵੇਰ ਦਾ ਟਾਈਮ ਹੈ ਜੀ, ਇਹ ਕਈ ਦਿਨਾਂ ਦਾ ਬਲੌਗ ਸ਼ੂਟ ਕੀਤਾ ਹੋਇਆ ਮੈਂ। ਸੰਡੇ ਦਾ ਦਿਨ ਸੀ। ਸੰਡੇ ਦੇ ਦਿਨ ਸਵੇਰੇ ਸਵੇਰੇ ਸਾਡੇ ਖੇਤਾਂ ਦੇ ਵਿੱਚ ਲੱਗਦੀ ਹੈ ਰੌਣਕ। ਇੱਥੇ ਕ੍ਰਿਕਟ ਟੂਰਨਾਮੈਂਟ ਹੋ ਰਿਹਾ ਸੀ, ਇਸ ਟਾਈਮ ਇਹਦੇ ਪਾਪਾ ਦੀ ਬੋਲਿੰਗ ਬੈਟਿੰਗ ਹੋ ਰਹੀ ਸੀ ਅਤੇ ਬਹੁਤ ਵਧੀਆ ਜੀਅ ਲੱਗਦਾ ਹੈ। ਜਦੋਂ ਤੱਕ ਬਾਰਿਸ਼ ਨਹੀਂ ਹੁੰਦੀ ਤਾਂ ਇੱਥੇ ਮੌਸਮ ਬਹੁਤ ਅੱਛਾ ਰਹਿਣਾ। ਜਦੋਂ ਬਾਰਿਸ਼ ਹੋ ਜਾਣ, ਪਾਣੀ ਭਰ ਜਾਣਾ, ਫਿਰ ਕਿਸੇ ਨੇ ਇੱਥੇ ਖੇਲਣ ਨਹੀਂ ਆਉਣਾ। ਫਿਰ ਆਪਾਂ ਆ ਗਏ ਹਾਂ ਬਾਹਰ। ਮੌਸਮ ਨੇ ਚੇਂਜ ਹੋ ਗਿਆ ਹੈ। ਮੈਂ ਪਹਿਲਾਂ ਵੀ ਕਿਹਾ ਸੀ, ਸੰਝ ਫੁੱਲ ਗਈ ਸੀ ਅਤੇ ਮੌਸਮ ਅਗਲੇ ਦਿਨ ਚੇਂਜ ਹੋਣਾ ਹੈ ਅਤੇ ਬੱਦਲਵਾਈ ਹੋ ਗਈ। ਆਪਾਂ ਸਾਰੇ ਕਿਚਨ ਦੇ ਕੰਮ ਛੱਡ ਛੁੱਟ ਕੇ ਬਾਹਰ ਆ ਗਏ। ਬਾਹਰ ਬੈਠ ਕੇ ਬਹੁਤ ਵਧੀਆ ਲੱਗ ਰਿਹਾ ਸੀ ਇੱਥੋਂ ਬੱਦਲਾਂ ਨੂੰ ਵੇਖਣਾ। ਬੱਦਲ ਬਿਲਕੁਲ ਕਾਲੇ ਕਾਲੇ ਪਾਣੀ ਦੇ ਭਰੇ ਹੋਏ ਸੀ, ਐਂ ਲੱਗ ਰਿਹਾ ਸੀ ਜਿਵੇਂ ਬਾਰਿਸ਼ ਬਹੁਤ ਜ਼ਿਆਦਾ ਹੋਊਗੀ ਅਤੇ ਠੰਡੀ ਹਵਾ ਇੰਨੀ ਜ਼ਿਆਦਾ ਚੱਲ ਰਹੀ ਸੀ, ਇੱਥੇ ਬੈਠ ਕੇ ਅੰਦਰ ਜਾਣ ਦਾ ਦਿਲ ਨਹੀਂ ਕਰ ਰਿਹਾ ਸੀ। ਬਹੁਤ ਵਧੀਆ ਮੌਸਮ ਸੀ। ਉਸ ਤੋਂ ਬਾਅਦ ਫਿਰ ਆਪਾਂ ਚੱਲੇ ਆਪਣਾ ਅੰਦਰ ਕੰਮ। ਇੱਥੇ ਆਪਾਂ ਨੇ ਤੋੜਿਆ ਪੁਦੀਨਾ, ਇੱਥੇ ਬਣਾਉਣਾ ਸੀ ਲਿਮਕਾ ਸੋਡਾ ਅੰਦਰ ਜਾ ਕੇ। ਅਤੇ ਲਿਮਕਾ ਸੋਡਾ ਮੰਨਤ ਬਹੁਤ ਵਧੀਆ ਬਣਾਉਂਦੇ ਆ, ਕਿਸੇ ਦਿਨ ਵੀਡੀਓ ਜ਼ਰੂਰ ਸ਼ੇਅਰ ਕਰਾਂਗੀ ਤੁਹਾਡੇ ਨਾਲ। ਅਤੇ ਹੁਣ ਟਾਈਮ ਸੀ ਰਾਤ ਦਾ, ਰੋਟੀ ਪਾਣੀ ਆਪਾਂ ਨੇ ਬਣਾ ਲਿਆ ਸੀ ਅਤੇ ਆਪਾਂ ਆ ਗਏ ਹਾਂ ਛੱਤ 'ਤੇ। ਅਤੇ ਇਹ ਵੀਡੀਓ ਵੀ ਜੀ ਅਗਲੇ ਦਿਨ ਦੀ ਹੈ, 3 ਦਿਨਾਂ ਦਾ ਸ਼ੂਟ ਕੀਤਾ ਹੋਇਆ ਜਿਹੜਾ ਮੈਂ ਐਡਿਟ ਕੀਤਾ ਹੈ। ਅਤੇ ਇੱਥੇ ਹੈ ਸਾਡੀ ਭਾਣਜੀ ਆਈ ਹੋਈ ਹੈ।
ਅਸੀਂ ਤਾਂ ਛੁੱਟੀਆਂ ਦੇ ਵਿੱਚ ਕਿਤੇ ਨਹੀਂ ਗਏ ਤੇ ਇਸ ਕਰਕੇ ਬੱਚਿਆਂ ਨੇ ਮੇਰੀ ਭਾਣਜੀ ਨੂੰ ਬੁਲਾ ਲਿਆ ਤੇ ਇੱਥੇ ਅਮਨ ਨਾਲ ਬਹੁਤ ਦਿਲ ਲੱਗ ਗਿਆ ਬੱਚਿਆਂ ਦਾ। ਬੱਚਿਆਂ ਨੇ ਛੁੱਟੀਆਂ ਇੰਜੋਏ ਕੀਤੀਆਂ, ਚਾਹੇ ਘਰ ਬੈਠ ਕੇ ਹੀ ਕੀਤੀਆਂ ਹੋਣ ਆਪਣੀ ਦੀਦੀ ਨਾਲ, ਤੇ ਬਹੁਤ ਵਧੀਆ ਲੱਗਿਆ। ਤੇ ਸਾਡੇ ਨਾਲ ਇੱਥੇ ਕੀ ਹੋਇਆ, ਆਪਾਂ ਬੈਠੇ ਸੀ, ਲਾਈਟ ਚਲੀ ਗਈ ਸੀ, ਇਸ ਕਰਕੇ ਗੱਲਾਂ ਬਾਤਾਂ ਕਰਨ ਲੱਗੇ ਤੇ ਇਤਨੇ ਨੂੰ ਆ ਗਈ ਲਾਈਟ। ਤੇ ਫਿਰ ਆਪਾਂ ਚੱਲੇ ਆਪਣੇ ਕਿਚਨ ਦੇ ਅੰਦਰ। ਅੱਜ ਬਣਾਏ ਸੀ ਆਪਾਂ ਨੇ ਕੜ੍ਹੀ ਚੌਲ, ਤੇ ਕੜ੍ਹੀ ਚੌਲ ਜਿੰਨੇ ਦਿਨ ਹੋਏਗੇ ਅਮਨ ਦੀ ਫੇਵਰਟ ਚੀਜ਼ਾਂ ਬਣਦੀਆਂ ਨੇ, ਤੇ ਕੜ੍ਹੀ ਵੀ ਬਹੁਤ ਟੇਸਟੀ ਬਣੀ ਸੀ। ਫਟਾਫਟ ਸਾਰਿਆਂ ਨੂੰ ਵਰਤਾਉਂਦੇ ਨੇ ਕਿਉਂਕਿ ਸਾਰੇ ਵੇਟ ਕਰ ਰਹੇ ਨੇ। ਤੇ ਇੱਥੇ ਖੁੱਲ੍ਹੇ ਦੇ ਵਿੱਚ ਆਹ ਪੱਖਾ ਲਗਾ ਕੇ ਠੰਡੀ ਠੰਡੀ ਹਵਾ ਦੇ ਵਿੱਚ ਸਾਰੇ ਜਣੇ ਡਿਨਰ ਕਰ ਰਹੇ ਨੇ। ਤੇ ਇਹ ਬੱਚਾ ਸਾਡੇ ਸਭ ਤੋਂ ਅਲੱਗ ਚੱਲਦਾ, ਇਹ ਅੰਦਰ ਟੀਵੀ ਦੇ ਲਾਲਚ ਤੇ ਏਸੀ ਦੇ ਲਾਲਚ ਕਾਰਨ ਅੰਦਰ ਆ ਕੇ ਬੈਠ ਗਈ। ਉਸ ਤੋਂ ਬਾਅਦ ਆਪਾਂ ਆ ਗਏ ਘੁੰਮਣ ਤੇ ਇੱਥੇ ਮਸਤੀ ਪੂਰੀ ਚੱਲ ਰਹੀ ਹੈ ਬੱਚਿਆਂ ਦੀ। ਤੇ ਇਹ ਸੀ ਅੱਜ ਦਾ ਵਲੋਗ, ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।